ਉਹ ਵੀ ਆਂਦਾ ਈ ਗੱਭਰੂ। ਨੱਠ ਲਾ, ਨੱਠ ਲਾ, ਮਾੜੀ ਚਰਬੀ ਘਟੂ ਤੇਰੇ ਤੋਂ। ਉਹ ਦੇਖੀ, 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 ਦੇਖੀ। ਉਹ ਥੱਲੇ ਆਉਣਾ। ਲਓ ਵੀ, ਗੁੱਡ ਮਾਰਨਿੰਗ ਹੋ ਗਈ ਮਿੱਤਰੋ। ਆਪਾਂ ਚੱਲੇ ਆਂ ਗੱਡੀ ਖਾਲੀ ਕਰਨ, ਰਾਤ ਭਰ ਲਿਆ ਇਹਦੇ। ਤੇ ਭਰੀ ਦੀ ਵੀਡੀਓ ਬਾਡੀਓ ਤਾਂ ਬਣਾਈ ਨਹੀਂ ਰਾਤ। ਤੇ ਬਾਕੀ ਹਾਂ, ਇਵੇਂ ਇਸ਼ਾਰੇ ਜਿਹੇ ਲਈ ਜਾਂਦਾ। ਚਲੋ।
A few moments later.
ਲਓ ਮਿੱਤਰੋ, ਸਵੇਰੇ ਸਵੇਰੇ ਵਧਾਈਆਂ ਹੋ ਗਈਆਂ ਰਿਸ਼ੂ ਕਿ ਨਹੀਂ?
ਮੋਬਾਈਲ ਕੱਢੇਗਾ ਜੇ।
ਕੱਢ ਦੇ, ਕੱਢ ਦੇ, ਕੰਮ ਬੰਦ ਯਾਰ।
ਉਹ ਸੁਣਨਾ ਰਾਜੂ ਕੀ ਕਹਿੰਦਾ?
ਉਹ ਯਾਰ ਮਾਰ ਗੋਲੀ, ਤੈਨੂੰ ਚੰਗਾ ਭਲਾ ਪਤਾ ਯਾਰ। ਗੱਡੀ ਕਰ ਯਾਰ ਅੱਗਾ ਪਿੱਛੇ ਜੇ ਰੱਖ ਕੇ ਮੈਂ ਦੁਬਾਰਾ ਲਾਉਂਦਾ।
ਮੈਂ ਕਿਹਾ ਦੇਖ, ਸੜਕ 'ਤੇ ਚੜਾ ਦੇ ਗੱਡੀ ਨੂੰ।
ਜੱਟ ਬਹਿਣ। ਕੋਈ ਦਿਨ ਕਹਿੰਦਾ।
ਬਾਹਰ ਕੱਢ ਕੇ।
ਉਹ ਕਮਾਣੀ ਤੇ ਲਾ ਦੇ।
ਚੱਲ ਕੱਢ, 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 ਛੇਤੀ ਕਰ।
ਰਿਸ਼ੂ, ਨਟ ਤਾਂ ਨਹੀਂ ਖੋਲ੍ਹਿਆ ਤਾ?
ਉਹ ਤੇ ਸੜਕ ਤੇ ਲਾ ਦੀ। ਸੜਕ ਤੇ ਲਾ ਦੀ।
ਚੱਲ ਮੈਂ ਤੁਹਾਨੂੰ ਇਹਨੂੰ ਮੈਂ ਆਹੀ ਕਹਿੰਦਾ ਵੀ ਇੱਧਰ ਨੂੰ ਰੱਖ। ਕਿੰਨਾ ਕੁ ਬਹਿ ਗਿਆ? ਲਓ ਬਾਬੇ, ਸਾਡਾ ਟਾਇਰ ਫਟ ਗਿਆ ਗੱਡੀ ਦਾ। ਤੇ ਇੱਥੇ ਜੈਕ ਲਾਇਆ ਦਾ ਕੱਚੇ 'ਚ, ਜੈਕ ਦਬ ਗਿਆ ਸਾਡਾ।
ਕਰ ਦੇ ਬੰਦ।
ਲਓ ਮਿੱਤਰੋ, ਪਹਿਲਾ ਅਟੈਂਪਟ ਦਾ ਫੇਲ ਹੋ ਗਿਆ ਸਾਡਾ, ਜੈਕ ਦਬ ਗਿਆ ਥੱਲੇ। ਓਏ, ਹੁਣ ਸੜਕ ਤੇ ਚਾੜ੍ਹਨ ਲੱਗਿਆ ਗੱਡੀ, ਸੜਕ ਤੇ ਚਾੜ੍ਹ ਕੇ ਫੇਰ ਜੈਕ ਲਾਵਾਂਗੇ। ਉਹਦੇ ਨੂੰ ਕਰਾ ਲਾ, ਉਹਦੇ ਨੂੰ। ਉਹ ਬੱਸ।
ਉਹ ਬੱਸ।
ਲਓ ਬਾਈ, ਗੱਡੀ ਰੋਡ ਤੇ ਚਾੜ੍ਹਨ ਨੂੰ ਗਿਆ ਤਾਂ ਉਹ ਲੈ ਗਿਆ।
ਚੱਲ ਚਕਾ ਜਾ।
ਹੁਣ ਆਹ ਸੰਦ ਪਰਾਂਦਾ ਰੋੜ੍ਹਨਾ ਪੈਣਾ ਸਾਰਾ। ਚਲੋ ਸਮਾਨ ਪਹੁੰਚਾ ਦਈਏ, ਫੇਰ ਮਿਲਦੇ ਆ ਤੁਹਾਨੂੰ। ਯਾਰ, ਤੇਰੇ ਚ ਹੌਸਲੇ ਨੇ। ਲੈ ਤੁਹਾਨੂੰ ਝਾਤੀ ਮਰਾਈ ਦੀ ਮਾੜੀ। ਕਿੱਥੇ ਕੁ ਪਾਟਾ ਬਈ? ਛੋਟਾ ਜਿਹਾ ਪਾਟਾ ਕਿੰਨਾ ਕੁ?
ਜ਼ਿਆਦਾ ਹੀ ਆ।
ਓਏ ਸ਼ਾਬਾਸ਼ ਏ। ਚੱਲ ਕੋਈ ਚੱਕਰ ਨਹੀਂ।
ਚੱਲ ਬੰਦ ਕਰ, ਇਹਨੂੰ ਬੰਦ ਕਰ। ਰਾਤਾਂ ਜਾਗ ਜਾਗ ਕੇ। ਰਾਤਾਂ ਜਾਗ ਜਾਗ ਕੇ।
ਜੱਟਾਂ ਦੇ, ਇੱਧਰ ਨੂੰ ਕਰ, ਗੱਲ ਦੱਸ ਇਹਨਾਂ ਨੇ। ਇਹ ਜੱਟਾਂ ਦੇ ਟਾਇਰ ਨੇ, ਫੁੱਸ ਫਾਸ ਨਹੀਂ, ਪਟਾਕਾ ਹੀ ਪੈਂਦਾ।
ਦੇਖ ਲਓ।
ਪਰ ਆਪਣਾ ਪਟਾਕਾ ਨਹੀਂ ਪਾਇਆ ਵੈਸੇ। ਇਹ ਮਹਾਨ ਸ਼ਖਸੀਅਤ ਪਤਾ ਕਿਹੜੀ ਆ ਇਹ?
ਤੂੰ
ਤੇ ਰਾਜੂ ਨੇ ਦਿਖਾ ਦਿੰਦੇ ਆ।
ਬਹਿ ਜਾ।
ਆਏ।
ਬਾਬੇ, ਉਹ ਜੱਕ ਮੈਂ ਹੀ ਚੱਕੇ ਦਾ ਕੋਈ ਫਾਇਦਾ ਨਹੀਂ ਨਾਲ ਬੈਠੇ ਦਾ।
ਲਓ ਵੀ ਘੰਟਾ ਹੋ ਗਿਆ ਇਹਨੂੰ ਇੱਥੇ ਲੱਗੇ ਨੂੰ।
ਜੱਕ ਦਾ ਮੈਂ, ਹਾਂ, ਜੱਕ ਦਾ ਮੈਂ ਚੱਕਿਆ।
ਹਾਂ, ਜੈਕ ਨਹੀਂ ਚੱਕਿਆ ਗਿਆ ਤੋਂ। ਫਿਰ ਤੁਹਾਡੇ ਵੀਰੇ ਨੂੰ ਮੂਹਰੇ ਆਉਣਾ ਪਿਆ ਤਾਂ ਕੰਮ ਬਣਿਆ।
ਉਹ ਮਿੱਤਰੋ, ਇਹ ਬਲੌਕ ਕਰਕੇ ਕਰਦਾ, ਜੱਕ ਸਾਰਾ ਮੈਂ ਚੱਕਿਆ।
ਹਾਂ, ਇਹ ਬੈਠਾ। ਲਓ ਮੈਂ ਤਾਂ ਚੈੱਕ ਕਰੋ, ਇਹ ਜੱਟਾਂ ਦੇ ਟਾਇਰ ਨੇ, ਪਟਾਕਾ ਪਟੂਕਾ ਨਹੀਂ।
ਸਾਹ ਚੜਿਆ ਵਾ। ਇੱਕ ਹੱਥ ਨਾਲ ਫੜਦਾ।
ਹਨਾ, ਜੱਟਾਂ ਦੇ ਟਾਇਰ ਨੇ ਇਹ। ਇਹ ਫੁੱਸ ਬੱਸ ਨਹੀਂ, ਪਟਾਕਾ ਹੀ ਪੈਂਦਾ। ਕਿਉਂ ਜੀ? ਬਾਹਰ ਕੋਚ ਸਾਹਿਬ ਲੱਗੇ ਹੋਏ ਨੇ।
ਬਸ ਚੱਲ ਨਿਕਲ ਬਾਹਰ ਨੂੰ।
ਹਟ ਜਾ।
ਉਹ ਆਰਮੀ ਵਾਲੇ ਘੁੰਮਣਾ ਉਹ ਥੱਲੇ।
ਮੇਰੀ ਗੱਲ ਸੁਣ, ਆ ਮੰਦਰ ਤੇ ਨੇ ਚਾਹ ਫੜ ਲਿਆ ਐਨੇ ਅਸੀਂ ਤਾਂ ਟਾਇਰ ਬਦਲਦੇ ਆ।
ਜੈਕ ਦਾ ਮੈਂ ਲਾਉਂਦਾ ਤਾ। ਉਹ ਚੱਲ ਮੈਂ ਟਾਇਰ ਟਾਇਰ ਦੇਖੀਏ।
ਲਓ ਜੀ, ਥੱਲੇ ਦੋਸਤੋ ਲੈਣ ਦੇ।
ਉਹ ਦੇਖੋ ਇਹ
ਓ ਜਾਂਦਾ ਜੀ।
ਰੋ ਗਿਆ ਰਾਜੂ।
ਲਓ ਜੀ, ਫਿਰ ਫਾਈਨਲੀ ਅਸੀਂ ਟਾਇਰ ਕੱਢ ਲਿਆ ਬਾਹਰ
ਇਹ ਚੀਜ਼ ਮਾਰ ਦਿਓ ਜੀ, ਜੋ ਚੀਜ਼ ਹਾਂ।
ਤੇ ਯੋਧੇ ਲੱਗੇ ਹੋਏ ਨੇ। ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਕੱਪੜਾ ਮਾਰੋ।
ਮੈਂ ਚੱਲ ਵੀ ਉਹਦਾ ਕਾਹਨੂੰ ਮਾਰ ਰਿਹਾ ਮੇਰੇ ਭੈਣ ਚੋ, ਜਿਹੜੀ ਚੀਜ਼ ਨਾਲ ਭਿੜੇਕ ਜਾਣਾ ਉਹ ਤੋਂ ਮਾਰ ਦੇ।
ਇਹ ਤਾਂ ਕੱਪੜਾ ਮਾਰਨਾ ਪੈਂਦਾ ਕਿਉਂਕਿ ਇੱਥੇ ਕਚਰਾ ਜਿਹਾ ਸਾਫ਼ ਹੋ ਜਾਂਦਾ, ਫਿਰ ਟਾਇਰ ਲੂਜ਼ ਜਿਹਾ ਨਹੀਂ ਹੁੰਦਾ, ਪ੍ਰੋਪਰ ਕੱਸਿਆ ਜਾਂਦਾ।
ਰਾੜ ਕੱਢ ਬਾਹਰ। ਚੱਲ ਨਹੀਂ।
ਮੈਂ ਤੁਹਾਨੂੰ ਟਾਈਮ ਲਾਈਫ 'ਚ ਦਿਖਾਉਂਦਾ ਵੀ ਕੀ ਹੁੰਦਾ ਇੱਥੇ।
ਮਾਰ ਕੇ ਟੁੱਟ ਗਿਆ। ਚਲੋ ਜੀ।
ਬਣਾ ਕੀ ਬਣਾ
ਮੈਂ ਦੇ ਕਿਆ ਟੁੱਟੀਆਂ ਮਾਰ ਦਿੱਤਾ ਭੈਣ ਹੋ ਗਿਆ ਆਹੀ ਤਾਂ ਗੇੜਾ ਲੱਗ ਐ ਤੂੰ ਦੇਖੀ ਨਾ ਕਿੱਥੇ ਚੱਲ ਜਾਣਾ, ਗਰਮ ਬਹੁਤ ਹੋਣਾ। ਭੈਣ ਦੀ ਲਾਣਾ
ਇੱਥੇ
ਦੇਖ ਕਮਲ ਕਿਆ ਹਿਸਾਬ।
ਲਾ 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 ਲਾ। ਉੱਪਰ ਨਾ ਲਾ ਦੇ। ਚੱਲ ਫਿਰ ਕਰਾ।
ਉਹ ਜੀ ਪੱਤੀ ਬੜੀ ਪਈ ਆ, ਉਹ ਐਡੀ ਮੋਟੀ ਆ ਦੇ।
ਠੀਕ।
ਪੱਤੀ ਬੜੀ ਹੋਈ ਆ ਲੋਹੇ ਦੀ ਐਡੀ ਵੱਡੀ। ਹਾਂਜੀ, ਤੈਨੂੰ ਕਹਿੰਦਾ ਤੈਨੂੰ ਦੀਦਾ ਨਹੀਂ, ਅੰਨਾ ਭੇਜ ਦੋ ਤੂੰ।
ਦੱਸ ਇਹ ਕਿਆ ਹਿਸਾਬ ਪਾਟਿਆ ਹੋਣਾ ਇਹ।
ਲਓ ਜੀ, ਕੀ ਕਹਿਣਾ ਚਾਹੋਗੇ ਟਾਇਰ ਬਾਰੇ ਦਰਸ਼ਕੋ? ਕੀ ਕਹੋਗੇ ਟਾਇਰ ਬਾਰੇ?
ਇਹ ਪਾੜਦਾ ਪੈ ਗਿਆ ਯਾਰ ਸਾਰੇ ਨੇ।
ਉਹ ਰੋਡ ਪੈ ਗਈ। ਉਹ ਕਰੀ ਭਾਈ ਗੱਡੀ ਅੱਗੇ ਨੂੰ ਮਾੜੀ ਪਿੱਛੇ ਨੂੰ।
ਕਿਆ ਹੋ ਗਿਆ?
ਰੋਡ ਪੈ ਗਈ ਯਾਰ।
ਤੂੰ ਨਹੀਂ ਗੱਲ ਕਰ।
ਲਓ ਬਾਈ,
ਉਹ ਰਾੜ ਜੀ ਦੇ ਛੋਟੀ ਜਿਹੀ। ਉਹ ਯਾਰ ਕਮਲ ਤੂੰ ਫੁੱਦੂ ਹੈ।
ਲੈ ਲਓ ਬਾਬੇ, ਸਾਡਾ ਟਾਇਰ ਬਦਲਿਆ ਗਿਆ।
ਨਹੀਂ ਟਰਾਲੀ ਵੀਰੇ, ਉਹਦੇ ਵੀਰ ਪਾਲਣ ਆ ਗਿਆ।
ਹੁਣ ਤੁਹਾਨੂੰ ਅਸੀਂ ਗਾਹਾਂ ਜਾ ਕੇ ਮਿਲਦੇ ਹਾਂ ਜਿੱਥੇ ਗੱਡੀਆਂ ਖਾਲੀ ਕਰਨੀਆਂ ਨੇ। ਓਕੇ। ਲਓ ਬਈ, ਬ੍ਰੇਕਾਂ ਲਾਤੀਆਂ ਮੁੰਡਿਆਂ ਨੇ, ਲੱਗਦਾ ਲੋਕੇਸ਼ਨ ਆ ਗਈ। ਸਿੱਟਤੀਆਂ ਹੈਂਡ ਬ੍ਰੇਕਾਂ, ਸੁਣੀ ਹੋਣੀ ਆਵਾਜ਼ ਐਦਾਂ ਦੀ। ਲੋ ਵੀ ਵੀਰਿਓ, ਪਹੁੰਚ ਚੁੱਕੇ ਹਾਂ ਅਸੀਂ ਆਪਦੀ ਲੋਕੇਸ਼ਨ ਜਿੱਥੇ ਗੱਡੀ ਖਾਲੀ ਕਰਨੀ ਆ। ਤੇ ਉਹ ਲੱਗੀ ਹੋਈਆਂ ਢੇਰੀਆਂ ਜੀਆਂ। ਕੰਮ ਮੈਨੂੰ ਖੇਤੋਂ ਖੇਤੀ ਹੁੰਦਾ ਲੱਗਦਾ। ਥੱਲੇ ਉਤਰ ਕੇ ਦੇਖਦੇ ਆ, ਆਇਓ ਫਿਰ। ਲਓ ਮਿੱਤਰੋ, ਉਰੇ ਕਰਨੀ ਅਸੀਂ ਗੱਡੀਆਂ ਖਾਲੀ। ਤੇ ਉਹ ਪਰਾਂ ਦੀ ਇੱਕ ਨੰਬਰ ਰੋਡ ਬਣਿਆ ਹੋਇਆ ਐਨ ਪੱਕਾ ਰਸਤਾ ਥੱਲੇ ਉਤਰਨ ਵਾਸਤੇ ਆ ਪਲਾਂਟ ਚ ਆਉਣ ਨੂੰ। ਪਰ ਪਿੰਡ ਵਾਲੇ ਇੰਨੇ ਬੇਕਾਰ ਬੰਦੇ ਨੇ, ਉਹ ਦੇਖੋ ਕਿੱਦਾਂ ਦੇ ਰਸਤੇ ਤੈਨੂੰ ਗੱਡੀ ਵੜਵਾਉਂਦੇ ਨੇ। ਕਹਿੰਦੇ ਸਾਡੀ ਪਾਈਪਲਾਈਨ ਪਾਈ ਹੋਈ ਆ। ਵੀ ਤੁਸੀਂ ਜਦੋਂ ਮਾਲ ਮੰਗਾਉਂਦੇ ਹੋ, ਤੁਹਾਡੇ ਪਿੰਡ ਦਾ ਕੰਮ ਆ।
ਗੱਡੀ ਪਾਇਆ ਕਿ
ਤੁਸੀਂ ਸਾਲਿਓ ਐਂ ਦਾ ਕੀ ਕਹਿੰਦੇ ਵੀ ਚਲੋ ਉਧਰ ਨੂੰ ਲਿਆਵਾ। ਦੇਖੋ ਕਿੰਨਾ ਔਖਾ ਹੋਣਾ ਪੈਣਾ ਉਰੇ ਪੂਰਾ ਪੂਰਾ ਰਸਤਾ।
ਨਾ ਨਾ, ਗੱਡੀ ਦੂਰ ਜਾ ਰਹੀ ਹੈ ਕਿ ਅੱਗਾ ਲੈ ਕੇ ਲਵਾ ਲਾ ਗੱਡੀ ਨੂੰ।
ਲੈ ਬਈ,
ਨਹੀਂ,
ਆਹ
ਗੱਡੀ ਹੋਰ ਲਵਾ ਲਾਉਣੀ ਸੀ ਗੱਡੀ।
ਐਡਾ ਵਧੀਆ ਰਸਤੇ ਨੂੰ ਮਨਾ ਕਰਕੇ ਤੈਨੂੰ ਗੱਡੀਆਂ ਵੜਵਾ ਰਹੇ ਨੇ ਬਾਈ ਸਾਡੀਆਂ, ਦੇਖੋ। ਓਏ ਲਓ ਬਾਈ, ਘੁੰਮ ਗਈ ਗੱਡੀ। ਪਾਸੇ ਦਾ ਹੋ ਜੋ।
ਆ ਗੱਡੀ ਸਿੱਧੀ ਰੱਖੀ ਉਰੀ।
ਚੱਲ ਚੱਲ। ਕਹਿੰਦਾ ਤਾਰਾਂ ਫਸ ਗਈਆਂ, ਤਾਰਾਂ ਦਾ ਭਰਦਾ ਤੇ ਪੁੱਟ ਨੇ। ਲਓ ਬਈ, ਹੁਣ ਤੁਹਾਡੇ ਬੇਰੀ ਦੀ ਵਾਰੀ ਆਉਣੀ ਐ, ਇਸ ਤੋਂ ਬਾਅਦ ਉਹ ਮੇਰੀ ਉਹ ਗੱਡੀ ਖੜੀ ਆ। ਓ ਰੋਕ ਨਾ। ਜਾਣ ਦੇ, ਜਾਣ ਦੇ, ਸਿੱਧੀ ਹੋ, ਪਰਾਂ ਰੱਖ। ਹਾਂ। ਚੱਲ। ਲੈ ਬਾਬਾ, ਇੰਨਾ ਕੁ ਕੰਮ ਦਾ ਉਹੀ ਫਸਾਤੀ ਤਾਂ ਗੱਡੀ, ਕਮਾਲ ਦੀ ਗੱਲ ਆ।
ਬਾਬੇ ਦਾ ਕੰਮ ਕੀ ਹੈ?
ਹਾਂ ਰਿਸ਼ੂ, ਆਪਣੇ ਭਰ ਦੇ ਟੋਏ।
ਠੀਕ ਹੈ ਜੀ।
ਚੱਲ ਵੀ ਰਿਸ਼ੂ, ਪੱਧਰ ਕਰਦੇ ਆ।
ਕਰ ਹੁਣ ਵਲੌਗ ਜਿਹਾ ਬੰਦ ਕਰ ਦੇ।
ਜਦ ਬਾਬੇ ਨੂੰ ਕਹਿੰਦਾ ਵੀ ਕਾਹਲੀ ਨਾ ਕਰ, ਜਦ ਗੱਡੀ ਫਸਾਤੀ।
ਹਾਂਜੀ ਹਾਂਜੀ, ਫੋਟੋ ਖਿੱਚੀ ਵੀ ਆ।
ਐਨ ਓਕੇ ਕੰਮ ਵੀਰੇ, ਜਾਂਗੋ ਕੰਮ ਆ, ਹਾਂ, ਕੋਈ ਚੱਕਰ ਨਹੀਂ। ਚੱਕ ਦੇ, ਚੱਕ ਦੇ।
ਚੜ ਜੂ।
ਉਹ ਹੋ ਗਈ ਹੁਣ ਤਾਂ। ਓ ਵੈਰੀ ਗੁੱਡ।